ਬਾਬੇ, ਅੱਜ ਇੱਕ ਚਮਕੀਲੇ ਦੀ ਹੋਰ ਬਹੁਤ ਵੱਡੀ ਤੁਹਾਨੂੰ ਸੱਚਾਈ ਦੱਸਣ ਲੱਗਾ ਗਾਇਕੀ ਬਾਰੇ। ਚਮਕੀਲਾ ਇੱਕ ਗਾਇਕ ਨਹੀਂ, ਉਹ ਇੱਕ ਅਜਿਹਾ ਗਾਇਕ ਸੀਗਾ ਜਿਹਦੀ ਆਵਾਜ਼ ਵਿੱਚ ਇੰਨੀ ਕੁ ਮਰਦਾਨਗੀ ਸੀ ਹਨਾ, ਜਿਹਦਾ ਅੱਜ ਤੱਕ ਕੋਈ ਤੋੜ ਤੇ ਨਾ ਹੀ ਕੋਈ ਮੁਕਾਬਲਾ ਆਇਆ ਤੇ ਨਾ ਹੀ ਕਦੇ ਉਹਦਾ ਮੁਕਾਬਲਾ ਹੋਣਾ ਆ। ਸ਼ਾਇਦ ਉਹ ਸਿਰਫ ਇੰਨਾ ਕੁ ਸਿਆਣਾ ਸੀਗਾ ਹਨਾ, ਉਹਨੂੰ ਜਲਦੀ ਪਤਾ ਲੱਗ ਗਿਆ ਸੀ ਵੀ ਇਹ ਲੋਕ ਆ ਜਿਹੜੇ ਹਨਾ, ਇਹਨਾਂ ਨੂੰ ਕਿਹੋ ਜਿਹੀ ਸ਼ਬਦਾਵਲੀ, ਕਿਹੋ ਜਿਹੇ ਗੀਤ ਪਸੰਦ ਵਾ ਤੇ ਕਿਹੋ ਜਿਹੀ ਲੋਕਾਂ ਦੀ ਮਾਨਸਿਕਤਾ ਆ, ਤੇ ਕਿਹੋ ਜਿਹਾ ਮੈਂ ਲੋਕਾਂ ਦੇ ਸਾਹਮਣੇ ਗੀਤ ਕਿ ਕਿਹੋ ਜਿਹੇ ਉਹਨਾਂ ਦੇ ਵਿੱਚ ਬੋਲ ਮੈਂ ਲੋਕਾਂ ਸਾਹਮਣੇ ਲੈ ਕੇ ਆਉਣੇ ਆ। ਤੇ ਫਿਰ ਉਹਨੇ ਉਹੀ ਸ਼ਬਦਾਵਲੀ ਗੀਤਾਂ 'ਚ ਉਹੀ ਬੋਲ ਫਿੱਟ ਕੀਤੇ ਤੇ ਇਹਨਾਂ ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ, ਤੇ ਪਸੰਦ ਵੀ ਅਜਿਹਾ ਕੀਤਾ ਕਿ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ, ਤਿੰਨ ਸੌ ਪੈਂਹਠ ਦਿਨ ਹੁੰਦੇ ਸਾਲ ਦੇ ਵਿੱਚ, ਤੇ ਅਖਾੜਾ ਛੇ ਛੇ ਸੌ ਬੁੱਕ ਹੁੰਦਾ ਸੀ, ਯਾਨੀ ਕਿ ਦੁੱਗਣੇ ਅਖਾੜੇ, ਇੱਕ ਦਿਨ ਦੇ ਦੋ ਦੋ ਅਖਾੜੇ ਬੁੱਕ ਹੁੰਦੇ ਸੀ। ਫਿਰ ਇੱਥੋਂ ਤੁਸੀਂ ਸੋਚ ਲਓ ਵੀ ਚਮਕੀਲੇ ਦੀ ਚੜ੍ਹਤ ਕਿਵੇਂ ਦੀ ਸੀ, ਤੇ ਇਹ ਲੋਕਾਂ ਦੀ ਜਿਹੜੀ ਮਾਨਸਿਕਤਾ ਸੀ ਹੈ ਨਾ, ਉਹਨੂੰ ਚਮਕੀਲਾ ਸਮਝ ਚੁੱਕਾ ਆ ਸੀਗਾ। ਤੇ ਉਹਨੇ ਇਹ ਦੇਖ ਲਿਆ ਸੀ ਜੇ ਵੀ ਮੈਂ ਇਹਨਾਂ ਨੂੰ ਨਾ ਮੰਤਰ ਮੁਗਧ ਜਿਹਨੂੰ ਕਹਿੰਦੇ ਵੀ ਕਰਨਾ ਆ ਆਪਣੀ ਗਾਇਕੀ ਨਾਲ, ਤਾਂ ਮੈਨੂੰ ਅਜਿਹੇ ਗੀਤ ਲਿਖਣੇ ਪੈਣਗੇ। ਕੁਝ ਲੋਕ ਕਹਿੰਦੇ ਆ ਇਹ ਲੀਹੋਂ ਲੱਥੇ ਸੀ, ਪਰ ਜੇ ਦੇਖਿਆ ਜਾਵੇ ਚਮਕੀਲਾ ਉਹੀ ਹੀ ਗੱਲਾਂ ਲਿਖਦਾ ਸੀ ਜੋ ਵਾਪਰ ਰਹੀਆਂ ਸੀਗੀਆਂ ਸਮਾਜ ਦੇ ਵਿੱਚ। ਤੇ ਜੇ ਤੁਹਾਨੂੰ ਇਹ ਮੇਰੀ ਗੱਲਬਾਤ ਵਧੀਆ ਲੱਗੀ ਹੋਵੇ ਤੇ ਤੁਸੀਂ ਜਰੂਰ ਕਮੈਂਟ ਕਰਕੇ ਆਪਣੀ ਰਾਏ ਦਿਆ ਕਰੋ। ਵੱਧ ਤੋਂ ਵੱਧ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਫਿਰ ਨਾਮ ਵੀ ਬੋਲਿਆ ਕਰੀਏ, ਜਿਹਦਾ ਕੋਈ ਵਧੀਆ ਕਮੈਂਟ ਵੱਡਾ ਹੋਇਆ ਕਰੂਗਾ। ਧੰਨਵਾਦ ਜੀ।